ਇਤਿਹਾਸ ਗਵਾਹ ਹੈ, ਪੰਜਾਬ ਦੇ ਉੱਤੇ ਕਦੀ ਨਾ ਕਦੀ ਜਦ ਜਦ ਮੁਸੀਬਤ ਆਈ ਹੈ, ਪੰਜਾਬ ਉਹਦੇ ਨਾਲੋਂ ਵੱਧ ਉੱਠਿਆ। ਦੇਖੀਏ, ਪਾਣੀ ਦੀ ਮਾਰ ਤਾਂ ਵੱਜੀ ਹੈ ਪੰਜਾਬ ਨੂੰ, ਹਰ ਜ਼ਿਲ੍ਹੇ ਦੇ ਵਿੱਚ ਪਾਣੀ ਦੀ ਮਾਰ ਵੱਜੀ ਹੈ। ਉਹਦੇ ਵਿੱਚ ਪਠਾਨਕੋਟ ਜ਼ਿਲ੍ਹਾ ਵੀ ਆਇਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਫਿਰ ਗਿਆ, ਫਸਲਾਂ ਤਬਾਹ ਹੋਈਆਂ, ਲੇਕਿਨ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ, ਕਿਉਂਕਿ ਆਮ ਲੋਕਾਂ ਦੀ ਹੀ ਪਾਰਟੀ ਔਰ ਆਮ ਲੋਕਾਂ ਦੇ ਨਾਲ ਖੜੀ ਹੈ। ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਹੈਗੀ। ਉਹਨਾਂ ਦੇ ਇਹੀ ਹੈ ਕਿ ਲੋਕ ਸਾਡੇ ਨਾਲ ਡਟੇ ਆ, ਪੰਜਾਬੀ ਸਾਡੇ ਨਾਲ ਡਟੇ ਆ। ਸਭ ਤੋਂ ਵੱਡੀ ਸਾਨੂੰ ਇਹ ਖੁਸ਼ੀ ਹੈ ਕਿ ਅਸੀਂ ਪੰਜਾਬੀ ਲੋਕ ਇੱਕ ਦੂਸਰੇ ਦੀ ਮਦਦ ਕਰ ਰਹੇ ਹਾਂ। ਦੇਖੋ, ਮੰਜ਼ਰ ਦੋਨੇ ਬਹੁਤ ਹੀ ਦਰਦਨਾਕ ਸੀਗੇ। ਗੱਲ ਇਹ ਹੈ ਕਿ ਅੱਜ ਸੋਸ਼ਲ ਮੀਡੀਆ ਹੈਗਾ, ਹਰ ਚੀਜ਼ ਦੀ ਪਿਕਚਰ ਸਾਹਮਣੇ ਆ ਰਹੀ ਹੈ। ਉਸ ਸਮੇਂ ਸੋਸ਼ਲ ਮੀਡੀਆ ਨਹੀਂ ਸੀਗਾ, ਕੋਈ ਇਹੋ ਜਿਹਾ ਸਾਧਨ ਨਹੀਂ ਸੀਗਾ ਜਿਹੜਾ ਉਹ ਦਿਖਾਇਆ ਮੰਜ਼ਰ, ਉਹ ਵੀ ਬਹੁਤ ਖਤਰਨਾਕ ਸੀਗਾ। ਲੋਕ ਅੱਜ ਵੀ 88 ਦੇ ਫਲੱਡ ਨੂੰ ਨਹੀਂ ਭੁੱਲੇ, ਅਸੀਂ ਲੋਕ ਨਹੀਂ ਭੁੱਲੇ। 25 ਵਾਲਾ ਮੰਜ਼ਰ ਵੀ ਬਹੁਤ ਖਤਰਨਾਕ ਹੈ। ਇੱਥੇ ਵੀ ਇਹ ਕੌਮ 10 ਗੁਰੂਆਂ ਦੀ ਧਰਤੀ ਹੈ, ਇੱਥੇ ਰੋਜ਼ ਸਿਮਰਨ ਹੁੰਦੇ ਆ। ਇਹ ਉਹ ਕੌਮ ਹੈ ਜਿਹੜੀ ਰੋਜ਼ ਲੰਗਰ ਸੇਵਾ ਕਰਦੀ ਹੈ ਔਰ ਨੈਚੁਰਲ ਕਿ ਉਹਨਾਂ ਦਾ ਆਸ਼ੀਰਵਾਦ ਕਿਤੇ ਨਾ ਕਿਤੇ ਪੰਜਾਬੀਆਂ ਦੇ ਉੱਤੇ ਹੈਗਾ ਔਰ ਬਹੁਤ ਜਲਦ ਪੰਜਾਬ ਇੱਕ ਖੁਸ਼ਹਾਲੀ ਵੱਲ ਦੁਬਾਰਾ ਤੁਹਾਨੂੰ ਹੱਸਦਾ
ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਇੱਕ ਤਬਾਹ ਜਿਹਾ ਹੋ ਗਿਆ ਉਹ ਵਾਲਾ ਸਰਹੱਦੀ ਏਰੀਆ। ਕੀ ਲੱਗਦਾ ਕਿ ਕਿੰਨਾ ਕੁ ਸਾਹਸ ਜਿਹੜਾ ਉਹ ਸਰਹੱਦੀ ਏਰੀਆ ਜਿਹੜਾ ਬੈਕ ਚਲਾ ਗਿਆ, ਕਿਉਂਕਿ ਹੱਸਦੇ ਵਸਦੇ ਪੰਜਾਬ ਨੂੰ ਜਿੱਥੇ ਨਜ਼ਰਾਂ ਲੱਗੀਆਂ ਨੇ, ਲੋਕਾਂ ਦੇ ਘਰ ਢਹੇ ਨੇ, ਲੋਕਾਂ ਦੇ ਜੀ ਜਿਹੜੇ ਇਸ ਹੜ੍ਹ ਦੇ ਵਿੱਚ ਗੁਆਏ ਨੇ, ਫਿਰ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਰੋਜ਼ਗਾਰ, ਪਰ ਕਿਤੇ ਨਾ ਕਿਤੇ ਚਿੰਤਾ ਜਿਹੜੀ ਹੈ ਵਿਕਾਸ ਸਰ ਉਹਨਾਂ ਦੇ ਫੇਸ ਤੇ ਇਹ ਛਾਈ ਹੋਈ ਹੈ ਕਿ ਕਿਵੇਂ ਮੁੜ ਜਿਹੜਾ ਪਹਿਲਾਂ ਵਾਂਗੂ ਜਿਹੜਾ ਵਸੇਬਾ ਕੀਤਾ ਜਾਵੇਗਾ, ਰੋਜ਼ਗਾਰ ਓਪਨ ਕੀਤੇ ਜਾਣਗੇ, ਉਹ ਚਿੰਤਾ ਜਿਹੜੀ ਉਹਨਾਂ ਦੇ ਫੇਸ ਤੇ।
ਸਰਕਾਰ ਆਪਣਾ ਪੂਰਾ ਕੰਮ ਕਰ ਰਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਸਰਕਾਰ ਵੀ ਉਹਦੇ ਨਾਲ ਖਰੀ ਉਤਰਦੀ ਹੈ। ਬੀਜੇਪੀ ਦੇ ਲੀਡਰਸ ਗਰਾਊਂਡ ਲੈਵਲ ਦੇ ਉੱਤੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਲੇਕਿਨ ਪੰਜਾਬ ਆਪਣਾ ਜਦੋਂ ਹੱਕ 60,000 ਕਰੋੜ ਰੁਪਈਆ ਇਹਨਾਂ ਕੋਲੋਂ ਆਪਣਾ ਹੱਕ ਮੰਗਦਾ, ਉਸ ਵੇਲੇ ਇਹਨਾਂ ਦੀ ਜ਼ੁਬਾਨ ਚੁੱਪ ਹੋ ਜਾਂਦੀ ਹੈ। ਤਾਂ ਅਸੀਂ ਉਹਨਾਂ ਕੋਲ ਕੋਈ ਭੀਖ ਨਹੀਂ ਮੰਗ ਰਹੇ ਕਿ ਸਾਨੂੰ ਕੋਈ ਪੈਕੇਜ ਦੇ ਦਿਓ, ਲੇਕਿਨ ਅਸੀਂ ਇੰਨਾ ਤੇ ਕਹਿ ਹੀ ਸਕਦੇ ਹਾਂ ਨਾ ਕਿ ਸਾਡਾ ਬਣਦਾ ਫੰਡ ਤਾਂ ਸਾਨੂੰ ਦੇ ਦਿਓ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਹੜੇ ਪੰਜਾਬੀ ਲੋਕ ਨਾਲ ਹੈ, ਚਾਹੇ ਉਹ ਫਿਲਮ ਇੰਡਸਟਰੀ ਤੋਂ ਹੈ, ਚਾਹੇ ਉਹ ਸਿੰਗਿੰਗ ਇੰਡਸਟਰੀ ਤੋਂ ਹੈ, ਚਾਹੇ ਉਹ ਇੰਡਸਟਰੀਲਿਸਟ ਹੈ ਪੰਜਾਬ ਦੇ, ਚਾਹੇ ਉਹ ਵਪਾਰੀ ਹੈ, ਉਹ ਪੂਰੇ ਪੂਰੇ ਸਾਰੇ ਦੇ ਸਾਰੇ ਲੋਕ ਸਰਕਾਰ ਦੇ ਨਾਲ ਖੜੇ ਆ ਔਰ ਸਰਕਾਰ ਪੂਰੀ ਆਮ ਲੋਕਾਂ ਦੇ ਨਾਲ ਖੜੀ ਹੈ। ਤੁਸੀਂ ਦੇਖਣਾ, ਬਹੁਤ ਜਲਦੀ ਇਹ ਰਿਕਵਰੀ ਹੋਏਗੀ, ਬਹੁਤ ਜਲਦੀ ਸਰਹੱਦਾਂ ਦੇ ਉੱਤੇ ਜਿਹੜੇ ਬਾਰਡਰ ਲਾਈਨਸ ਦੇ ਉੱਤੇ ਪਿੰਡ ਆ, ਦੁਬਾਰਾ ਉਸੇ ਤਰ੍ਹਾਂ ਤੁਹਾਨੂੰ ਵਸਦੇ ਔਰ ਹੱਸਦੇ ਤੇ ਨੱਚਦੇ ਨਜ਼ਰ।
ਮੈਂ ਆਪਣੀ ਲਾਈਫ 'ਚ ਇੱਕ ਪਹਿਲਾ ਸੀਐਮ ਦੇਖਿਆ ਜਿਹੜਾ ਹਰ ਰੋਜ਼ ਲੋਕਾਂ 'ਚ ਜਾ ਕੇ ਵਿਚਰਦਾ, ਉਹਨਾਂ ਦੀ ਹਰ ਰੋਜ਼ ਪ੍ਰੋਬਲਮ ਸੁਣਦਾ। ਪਿਛਲੀਆਂ ਵੀ ਸਰਕਾਰਾਂ ਰਹੀਆਂ, ਦੋਵਾਂ ਪਾਰਟੀਆਂ ਨੇ ਪੰਜ ਪੰਜ ਵਾਰ ਦੀ ਸੱਤਾ ਹੰਢਾਈ ਹੈ, ਯਾਨੀ ਕਿ 30-30 ਸਾਲ ਤੋਂ ਉੱਤੇ ਵੱਧ ਰਾਜ ਕੀਤਾ। ਕਿੰਨੇ ਕਿੰਨਾ ਦੇ ਸੀਐਮ ਆਮ ਲੋਕਾਂ ਦੇ ਨਾਲ ਵਿਚਰਦੇ ਰਹੇ ਜਾਂ ਆਮ ਲੋਕਾਂ ਨੂੰ ਮਿਲਦੇ ਰਹੇ? ਜਦ ਦਾ ਹੜ੍ਹ ਦੀ ਪ੍ਰੋਬਲਮ ਪੰਜਾਬ ਦੇ ਅੰਦਰ ਮੁਸੀਬਤ ਆਈ ਆ, ਸੀਐਮ ਸਾਹਿਬ ਇੱਕ ਦਿਨ ਵੀ ਆਪਣੇ ਘਰੇ ਨਹੀਂ। MH Punjab ਨੂੰ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ, ਕਿਉਂਕਿ ਉਹਨਾਂ ਨੇ ਅੱਜ ਆਪਣੇ 10,000 ਫਾਲੋਅਰ ਕੰਪਲੀਟ ਕਰ ਲਿਆ। MH Punjab ਦੇ ਮਾਲਿਕ ਪ੍ਰਦੀਪ ਜੀ ਨੂੰ ਔਰ ਉਹਨਾਂ ਦੇ ਅਸਿਸਟੈਂਟ ਨੀਰੂ ਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਇੱਕ ਸੱਚਾ ਚੈਨਲ ਆ ਜਿਹੜਾ ਸੱਚਾਈ ਲਿਆ ਕੇ ਸਾਹਮਣੇ ਦਿਖਾਉਂਦਾ ਔਰ ਅੱਜ 10,000 ਫਾਲੋਅਰ ਉਹਨਾਂ ਨੇ ਕੰਪਲੀਟ ਕੀਤੇ ਆ। ਇਸ ਚੈਨਲ ਨੂੰ ਭਗਵਾਨ ਇਸੇ ਤਰ੍ਹਾਂ ਚੜ੍ਹਦੀਆਂ ਕਲਾ 'ਚ ਰੱਖੇ ਤੇ ਮੈਂ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਦੀਪ ਜੀ ਨੂੰ ਔਰ ਨੀਰੂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। MH channel ਇਦਾਂ ਹੀ ਸੱਚ ਲੋਕਾਂ ਨੂੰ ਦਿਖਾਉਂਦਾ ਰਹੇ।
ਸਿਆਣਿਆਂ ਦਾ ਕਹਿਣਾ ਕਿ ਲੋਕੀ ਰੰਗ ਬਦਲਦੇ ਨੇ ਪਰ ਵਾਹਿਗੁਰੂ ਵਕਤ ਬਦਲਦਾ ਹੈ। ਲੋਕੀ ਰੰਗ ਬਦਲਦੇ ਨੇ ਪਰ ਵਾਹਿਗੁਰੂ ਵਕਤ ਬਦਲਦਾ ਹੈ। ਅੱਜ ਪੰਜਾਬ ਚਾਹੇ ਹੜ੍ਹ ਦੀ ਮਾਰ ਝੱਲ ਰਿਹਾ, ਪਰ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਪਹਿਲਾਂ ਵਾਂਗੂ ਹਰਿਆ ਭਰਿਆ ਪੰਜਾਬ, ਹਾਸੇ ਕਿਲਕਾਰੀਆਂ, ਢੋਲ ਦੀ ਗੂੰਜ ਜਿਹੜੀ ਹੈ ਫਿਰ ਪਹਿਲਾਂ ਵਾਂਗੂ ਸੁਣਾਈ ਦੇਵੇਗੀ। ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲਬਾਤ ਕੀਤੀ ਜਾਵੇ ਤਾਂ ਪਿਛਲੇ ਦਿਨੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੜ੍ਹ ਦੀ ਮਾਰ ਵੱਜੀ ਹੈ ਤਾਂ ਜ਼ਿਲ੍ਹਾ ਪਠਾਨਕੋਟ ਦਾ ਕੋਈ ਵੀ ਕੋਨਾ ਅਜਿਹਾ ਨਹੀਂ ਬਚਿਆ ਜਿੱਥੇ ਪਾਣੀ ਨਾ ਵਿਚਰਿਆ ਹੋਵੇ। ਸੋ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਵਿਕਾਸ ਸੈਣੀ, ਜਿਹੜੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀਆਂ ਵੀ ਡਿਊਟੀਆਂ ਜਿਹੜੀਆਂ, ਜੇਕਰ ਗੱਲ ਕੀਤੀ ਜਾਵੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦੇ ਵੱਲੋਂ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਆ ਉਹ ਲਗਾਈ ਗਈ ਸੀ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਵੇਂ ਲੋਕਾਂ ਦੇ ਵਿੱਚ ਵਿਚਰੇ, ਕਿਵੇਂ ਲੋਕਾਂ ਦੇ ਵੱਲੋਂ ਉਹਨਾਂ ਦੇ ਨਾਲ ਜਿਹੜੇ ਦੁੱਖ ਸਾਂਝੇ ਕੀਤੇ ਗਏ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਬਹੁਤ ਬਹੁਤ ਧੰਨਵਾਦ ਨੀਰੂ ਜੀ।
ਸਰ, ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜਿਹੜੀ ਹੈ ਹੜ੍ਹ ਦੀ ਮਾਰ ਵੱਜੀ, ਜਿੱਥੇ ਪੰਜਾਬ ਨੂੰ ਨਜ਼ਰ ਲੱਗੀ। ਪੰਜਾਬ ਹੱਸਦਾ ਵਸਦਾ ਪੰਜਾਬ ਸੀਗਾ, ਹਾਸੇ ਖੇਡੇ ਕਿਲਕਾਰੀਆਂ ਗੂੰਜਦੀਆਂ ਸੀਗੀਆਂ, ਪਰ ਨਜ਼ਰ ਲੱਗਦੀ ਹੈ ਜਿੱਥੇ ਪੰਜਾਬ ਜਿਹੜਾ ਹੜ੍ਹ ਦੀ ਮਾਰ ਜਿਹੜਾ ਉਹ ਝੱਲਦਾ, ਕਿਵੇਂ ਵੇਖਦੇ ਹੋ?
ਮੈਮ, ਇਤਿਹਾਸ ਗਵਾਹ ਆ, ਪੰਜਾਬ ਦੇ ਉੱਤੇ ਕਦੀ ਨਾ ਕਦੀ ਜਦ ਜਦ ਮੁਸੀਬਤ ਆਈ ਆ, ਪੰਜਾਬ ਉਹਦੇ ਨਾਲੋਂ ਵੱਧ ਉੱਠਿਆ। ਪੂਰੇ ਇਤਿਹਾਸ ਨੂੰ ਪਿੱਛੇ ਪੰਨਿਆਂ ਨੂੰ ਫਰੋਲ ਕੇ ਦੇਖਿਆ ਜਾਏ ਤੇ ਜਦ ਜਦ ਕਿਤੇ ਕਿਸੇ ਹੋਰ ਸੂਬੇ 'ਚ ਪੰਜਾਬੀ ਲੋਕਾਂ ਦੀ ਲੋੜ ਪਈ ਆ ਜਾਂ ਦੇਸ਼ ਦੀ ਸੁਰੱਖਿਆ ਲਈ ਲੋੜ ਪਈ ਆ, ਸਭ ਨਾਲੋਂ ਪਹਿਲੇ ਪੰਜਾਬੀ ਸੀਨਾ ਤਾਣ ਕੇ ਖੜੇ ਹੋਏ ਆ। ਜੇ ਡਿੱਗਣਾ ਜਾਣਦੇ ਆ ਤੇ ਆਪਣੀ ਹਿੰਮਤ ਨਾਲ ਉਸ ਤੋਂ ਵੱਧ ਉੱਠਣਾ ਵੀ ਜਾਣਦੇ ਆ।
ਪਾਰਟੀ ਵੱਲੋਂ ਤੁਹਾਡੀਆਂ ਵੀ ਡਿਊਟੀਆਂ ਕਿਸ ਤੇ ਲਗਾਈਆਂ ਗਈਆਂ ਸੀਗੀਆਂ?
ਹਾਂਜੀ ਮੈਮ, ਸਾਰੀ ਅਲੱਗ-ਅਲੱਗ ਜਗ੍ਹਾ ਤੇ ਸਾਡੀ ਡਿਊਟੀਆਂ, ਜਿਹੜਾ ਵੀ ਦਿਸ਼ਾ ਨਿਰਦੇਸ਼ ਆਉਂਦਾ ਸੀਗਾ ਪਾਰਟੀ ਵੱਲੋਂ, ਜਿਸ ਪਿੰਡ ਵਿੱਚ ਜਾਣਾ ਹੈ, ਕੋਈ ਵੀ ਖਾଦ୍य ਸਮੱਗਰੀ ਪਹੁੰਚਾਣੀ ਜਾਂ ਕੋਈ ਚਾਰਾ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਡਿਊਟੀ ਦਿੱਤੀ ਜਾਂਦੀ, ਆਪਾਂ ਉਹਨੂੰ ਬੜੀ ਪੂਰੀ ਇਮਾਨਦਾਰੀ ਨਾਲ, ਬੜੀ ਨਿਸ਼ਠਾ ਨਾਲ ਨਿਭਾ ਰਹੇ ਹਾਂ।
ਕਿੱਥੇ ਲਗਾਈ ਗਈ ਸੀ ਡਿਊਟੀ ਪਾਰਟੀ ਵੱਲੋਂ?
ਮੇਰੀ ਪਹਿਲੇ ਤਾਸ਼ ਪਿੰਡ ਵਿੱਚ ਡਿਊਟੀਆਂ ਲਗਾਈ ਗਈਆਂ। ਉਸ ਤੋਂ ਬਾਅਦ ਮੇਰੀ ਆਪਣੇ ਨਾਰਾਇਣਪੁਰ ਵਿਧਾਨ ਸਭਾ ਸੁਜਾਨਪੁਰ 'ਚ,
ਕਿਵੇਂ ਦੇ ਹਾਲਾਤ ਸੀਗੇ ਉੱਥੋਂ ਦੇ?
ਦੇਖੀਏ, ਪਾਣੀ ਦੀ ਮਾਰ ਤਾਂ ਵੱਜੀ ਹੈ ਪੰਜਾਬ ਨੂੰ, ਹਰ ਜ਼ਿਲ੍ਹੇ ਦੇ ਵਿੱਚ ਪਾਣੀ ਦੀ ਮਾਰ ਵੱਜੀ ਆ। ਉਹਦੇ ਵਿੱਚ ਪਠਾਨਕੋਟ ਜ਼ਿਲ੍ਹਾ ਵੀ ਆਇਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਫਿਰ ਗਿਆ, ਫਸਲਾਂ ਤਬਾਹ ਹੋਈਆਂ, ਲੇਕਿਨ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ, ਕਿਉਂਕਿ ਆਮ ਲੋਕਾਂ ਦੀ ਹੀ ਪਾਰਟੀ ਔਰ ਆਮ ਲੋਕਾਂ ਦੇ ਨਾਲ ਖੜੀ ਹੈ। ਜੋ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਆ ਰਿਹਾ, ਆਪਾਂ ਪੂਰੀ ਤਰ੍ਹਾਂ ਉਹ ਡਿਊਟੀ ਨੂੰ ਨਿਭਾ ਰਹੇ ਹਾਂ। ਜਿੱਥੇ ਜੋ ਚੀਜ਼ ਦੀ ਸਮੱਗਰੀ ਦੀ ਜ਼ਰੂਰਤ ਆ, ਆਪਣੀ ਤਰਫੋਂ ਪੂਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਜੋ ਪਾਰਟੀ ਸਾਡੀ ਡਿਊਟੀਜ਼ ਲਗਾਈ, ਅਸੀਂ ਉਹਨੂੰ ਪੂਰਾ ਫੁੱਲਫਿਲ ਕਰਾਂਗੇ।
ਲੋਕਾਂ ਵਿੱਚ ਤੁਸੀਂ ਵਿਚਰੇ, ਕਿਉਂਕਿ ਹੜ੍ਹ ਦੀ ਮਾਰ ਨੇ ਲੋਕਾਂ ਦੇ ਘਰ ਰੋੜੇ, ਜ਼ਮੀਨਾਂ ਜਿਹੜੀਆਂ ਉਹ ਰੁੜੀਆਂ ਸਨ, ਨਾਲ ਦੀ ਨਾਲ ਫਸਲਾਂ ਜਿਹੜੀਆਂ ਸੀਗੀਆਂ ਉਹ ਵੀ ਬਰਬਾਦ ਹੋਈਆਂ ਤੇ ਕਾਰੋਬਾਰ ਵੀ ਜਿਹੜੇ ਤਬਾਹ ਹੋਏ। ਲੋਕਾਂ ਵੱਲੋਂ ਕਿਵੇਂ ਦੇ ਦੁੱਖੜੇ ਜਿਹੜੇ ਤੁਹਾਡੇ ਨਾਲ ਜਿਹੜੇ ਸਾਂਝੇ ਕੀਤੇ ਗਏ? ਕਿਉਂਕਿ ਗਰਾਊਂਡ ਜ਼ੀਰੋ ਦੀ ਰਿਪੋਰਟ ਤੇ ਜੇਕਰ ਗੱਲਬਾਤ ਕਰੀਏ, ਤੁਸੀਂ ਪਹੁੰਚਦੇ ਹੋ ਲੋਕਾਂ ਦੇ ਵਿੱਚ, ਜਿੱਥੇ ਤੁਸੀਂ ਰਾਸ਼ਨ ਦੀ ਗੱਲ ਕੀਤੀ ਹੈ, ਰਾਸ਼ਨ ਮੁਹੱਈਆ ਕਰਵਾਇਆ ਗਿਆ, ਲੋਕਾਂ ਨਾਲ ਗੱਲਾਂ ਵੀ ਕੀਤੀਆਂ ਗਈਆਂ, ਦੁੱਖ ਵੀ ਸੁਣੇ ਗਏ ਉਹਨਾਂ ਦੇ?
ਬਿਲਕੁਲ ਸੁਣੇ ਗਏ ਜੀ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਜਿਹੜੀ ਪੰਜਾਬੀ ਕੌਮ ਹੈ, ਇੱਕ ਮਾਰਸ਼ਲ ਕਮਿਊਨਿਟੀ ਹੈਗੀ ਹੈ। ਇਹ ਹਮੇਸ਼ਾ ਹਰ ਜੰਗ ਹੋਏ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਜੰਗ ਹੋਏ, ਇਹਨੂੰ ਲੜਨ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਇਸ ਲਈ ਕੁਦਰਤੀ ਆਫਤਾਂ ਪਈ ਹੈ, ਕੁਦਰਤੀ ਮੁਸੀਬਤ ਪੰਜਾਬੀਆਂ ਉੱਤੇ ਪਈ ਹੈ, ਜਿਹਨੂੰ ਬੜੇ ਹੱਸ ਕੇ ਉਹ ਝੇਲਣ ਡੇ ਆ। ਉਹ ਕਹਿੰਦੇ ਜੇ ਪਹਿਲਾਂ ਵਕਤ ਨਹੀਂ ਰਿਹਾ ਤੇ ਅਭੀ ਵਕਤ ਨਹੀਂ ਰਹਿਣਾ। ਔਰ ਮੈਨੂੰ ਉਹਨਾਂ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਹੈਗੀ। ਉਹਨਾਂ ਦੇ ਇਹੀ ਹੈ ਕਿ ਲੋਕ ਸਾਡੇ ਨਾਲ ਡਟੇ ਆ, ਪੰਜਾਬੀ ਸਾਡੇ ਨਾਲ ਡਟੇ ਆ। ਇਹ ਸਾਰਿਆਂ ਨਾਲੋਂ ਵੱਡੀ ਸਾਨੂੰ ਇਹ ਖੁਸ਼ੀ ਹੈ ਕਿ ਅਸੀਂ ਪੰਜਾਬੀ ਲੋਕ ਇੱਕ ਦੂਸਰੇ ਦੀ ਮਦਦ ਕਰ ਰਹੇ ਹਾਂ ਔਰ ਸਾਨੂੰ ਪਤਾ ਕਿ ਜੇ ਅਸੀਂ ਇੱਕ ਦੂਜੇ ਦੀ ਮਦਦ ਕਰ ਰਹੇ ਹਾਂ ਤੇ ਕਿਸੇ ਵੀ ਮੁਸੀਬਤ ਚੋਂ ਆਪਾਂ ਬਹੁਤ ਜਲਦੀ ਨਿਕਲ ਜਾਵਾਂਗੇ ਔਰ ਜਿਨ੍ਹਾਂ ਲੋਕਾਂ ਤੇ ਮੁਸੀਬਤ ਪਈ, ਉਹ ਵੀ ਹੱਸ ਕੇ ਇਹਦਾ ਮੁਕਾਬਲਾ ਕਰ ਰਹੇ ਆ।
88 ਦਾ ਫਲੱਡ ਵੇਖਿਆ?
ਹਾਂਜੀ, ਦੇਖਿਆ ਜੀ।
ਕੀ ਲੱਗਦਾ ਹੈ ਕਿ 88 ਦੇ ਫਲੱਡ ਦੀਆਂ ਤਸਵੀਰਾਂ ਜਿਹੜੀਆਂ, ਕਿਉਂਕਿ ਲੋਕਾਂ ਵਿੱਚ ਅਸੀਂ ਵਿਚਰੇ, ਲੋਕਾਂ ਦਾ ਕਹਿਣਾ ਸੀਗਾ ਕਿ 88 ਤੋਂ ਵੱਧ ਜਿਹੜੀਆਂ ਤਸਵੀਰਾਂ ਜਿਹੜੀਆਂ 25 ਦੀਆਂ ਦਰਦਨਾਕ ਸੀਗੀਆਂ, ਡਰੋਨ ਵਾਲੀਆਂ ਸੀਗੀਆਂ। ਕਿਵੇਂ ਵੇਖਦੇ ਹੋ ਕਿ 88 ਦੇ ਗੱਲ ਕੀਤੀ ਜਾਵੇ ਜਾਂ 25 ਦੀਆਂ ਤਸਵੀਰਾਂ ਜਿਹੜੀਆਂ ਦਰਦਨਾਕ ਸੀਗੀਆਂ?
ਐਕਚੁਅਲੀ ਦੇਖੋ, ਮੰਜ਼ਰ ਦੋਨੋਂ ਹੀ ਬਹੁਤ ਹੀ ਦਰਦਨਾਕ ਸੀਗੇ। ਗੱਲ ਇਹ ਹੈ ਕਿ ਅੱਜ ਸੋਸ਼ਲ ਮੀਡੀਆ ਹੈਗਾ, ਹਰ ਚੀਜ਼ ਦੀ ਪਿਕਚਰ ਸਾਹਮਣੇ ਆ ਰਹੀ ਹੈ। ਉਸ ਸਮੇਂ ਸੋਸ਼ਲ ਮੀਡੀਆ ਨਹੀਂ ਸੀਗਾ, ਕੋਈ ਇਹੋ ਜਿਹਾ ਸਾਧਨ ਨਹੀਂ ਸੀਗਾ ਜਿਹੜਾ ਉਹ ਦਿਖਾਇਆ ਮੰਜ਼ਰ, ਉਹ ਵੀ ਬਹੁਤ ਖਤਰਨਾਕ ਸੀਗਾ। ਲੋਕ ਅੱਜ ਵੀ 88 ਦੇ ਫਲੱਡ ਨੂੰ ਨਹੀਂ ਭੁੱਲੇ, ਅਸੀਂ ਲੋਕ ਨਹੀਂ ਭੁੱਲੇ। 25 ਵਾਲਾ ਮੰਜ਼ਰ ਵੀ ਬਹੁਤ ਖਤਰਨਾਕ ਹੈ। ਪੰਜਾਬ ਇਹਦੇ ਵਿੱਚ ਡੁੱਬਿਆ ਔਰ ਬਸ ਸਾਨੂੰ ਇੱਕੋ ਹੀ ਖੁਸ਼ੀ ਹੈ ਕਿ ਸਾਡੀ ਆਪਣੀ ਕੌਮ ਇੱਕ ਦੂਸਰੇ ਦੀ ਮਦਦ ਕਰ ਰਹੀ ਹੈ, ਕਿਉਂਕਿ ਵੈਸੇ ਵੀ ਇਹ ਕੌਮ 10 ਗੁਰੂਆਂ ਦੀ ਧਰਤੀ ਹੈ। ਇੱਥੇ ਰੋਜ਼ ਸਿਮਰਨ ਹੁੰਦੇ ਆ। ਇਹ ਉਹ ਕੌਮ ਹੈ ਜਿਹੜੀ ਰੋਜ਼ ਲੰਗਰ ਸੇਵਾ ਕਰਦੀ ਹੈ ਔਰ ਨੈਚੁਰਲ ਕਿ ਉਹਨਾਂ ਦਾ ਆਸ਼ੀਰਵਾਦ ਕਿਤੇ ਨਾ ਕਿਤੇ ਪੰਜਾਬੀਆਂ ਦੇ ਉੱਤੇ ਹੈਗਾ ਔਰ ਬਹੁਤ ਜਲਦ ਪੰਜਾਬ ਇੱਕ ਖੁਸ਼ਹਾਲੀ ਵੱਲ ਦੁਬਾਰਾ ਤੁਹਾਨੂੰ ਹੱਸਦਾ ਪੰਜਾਬ ਮਿਲੇਗਾ।
ਜੇਕਰ ਤੁਸੀਂ ਗੱਲ ਕੀਤੀ ਕਿ ਦੁਬਾਰਾ ਹੱਸਦਾ ਵਸਦਾ ਪੰਜਾਬ ਮਿਲੇਗਾ, ਜੇ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਇੱਕ ਤਬਾਹ ਜਿਹਾ ਹੋ ਗਿਆ ਉਹ ਵਾਲਾ ਸਰਹੱਦੀ ਏਰੀਆ। ਕੀ ਲੱਗਦਾ ਕਿ ਕਿੰਨਾ ਕੁ ਸਾਲ ਜਿਹੜਾ ਉਹ ਸਰਹੱਦੀ ਏਰੀਆ ਜਿਹੜਾ ਬੈਕ ਚਲਾ ਗਿਆ? ਕਿਉਂਕਿ ਹੱਸਦੇ ਵਸਦੇ ਪੰਜਾਬ ਨੂੰ ਜਿੱਥੇ ਨਜ਼ਰਾਂ ਲੱਗੀਆਂ ਨੇ, ਲੋਕਾਂ ਦੇ ਘਰ ਢਹੇ ਨੇ, ਲੋਕਾਂ ਦੇ ਜੀਅ ਜਿਹੜੇ ਇਸ ਹੜ੍ਹ ਦੇ ਵਿੱਚ ਗੁਆਏ ਨੇ, ਫਿਰ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਰੋਜ਼ਗਾਰ, ਪਰ ਕਿਤੇ ਨਾ ਕਿਤੇ ਚਿੰਤਾ ਜਿਹੜੀ ਹੈ ਵਿਕਾਸ ਸਰ ਉਹਨਾਂ ਦੇ ਫੇਸ ਤੇ ਇਹ ਛਾਈ ਹੋਈ ਹੈ ਕਿ ਕਿਵੇਂ ਮੁੜ ਜਿਹੜਾ ਪਹਿਲਾਂ ਵਾਂਗੂ ਜਿਹੜਾ ਵਸੇਬਾ ਕੀਤਾ ਜਾਵੇਗਾ, ਰੋਜ਼ਗਾਰ ਓਪਨ ਕੀਤੇ ਜਾਣਗੇ। ਉਹ ਚਿੰਤਾ ਜਿਹੜੀ ਉਹਨਾਂ ਦੇ ਫੇਸ ਤੇ ਛਾਈਆਂ ਹੋਈਆਂ, ਉਹਨਾਂ ਦੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਔਰ ਬਹੁਤ ਜਲਦੀ ਟੀਮਾਂ ਵੀ ਗਠਿਤ ਕੀਤੀਆਂ ਗਈਆਂ। ਅਸੀਂ ਵੀ ਉਸ ਟੀਮ ਦੇ ਇੱਕ ਪਾਰਟ ਆ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਅਸੈਸਮੈਂਟਸ ਲਗਾਈ ਜਾ ਰਹੀ ਹੈ ਨੁਕਸਾਨ ਦੀ। ਉਹਦੇ ਨਾਲ ਨਾਲ ਜਿੱਥੇ ਸਰਕਾਰ ਆਪਣਾ ਪੂਰਾ ਕੰਮ ਕਰ ਰਹੀ ਹੈ ਔਰ ਉਹੀ ਉਮੀਦ ਕਰਦੇ ਸੀਗੇ ਕਿ ਸੈਂਟਰ ਸਰਕਾਰ ਵੀ ਉਹਦੇ ਨਾਲ ਖਰੀ ਉਤਰਦੀ, ਲੇਕਿਨ ਇਹਨਾਂ ਦੀ ਕਥਨੀ ਔਰ ਕਰਨੀ 'ਚ ਬਹੁਤ ਫਰਕ ਹੈ। ਇਹ ਜੋ ਕਹਿੰਦੇ ਉਹ ਕਰਦੇ ਨਹੀਂਗੇ। ਬੀਜੇਪੀ ਦੇ ਲੀਡਰਸ ਗਰਾਊਂਡ ਲੈਵਲ ਤੇ ਉੱਤੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਲੇਕਿਨ ਪੰਜਾਬ ਆਪਣਾ ਜਦੋਂ ਹੱਕ 60,000 ਕਰੋੜ ਰੁਪਈਆ ਇਹਨਾਂ ਕੋਲੋਂ ਆਪਣਾ ਹੱਕ ਮੰਗਦਾ, ਉਸ ਲਈ ਇਹਨਾਂ ਦੀ ਜ਼ੁਬਾਨ ਚੁੱਪ ਹੋ ਜਾਂਦੀ ਹੈ। ਕਿਆ ਬੀਜੇਪੀ ਦੇ ਲੀਡਰਸ ਨਹੀਂ ਚਾਹੁੰਦੇ ਕਿ ਪੰਜਾਬ ਉਸੇ ਤਰ੍ਹਾਂ ਹੱਸਦਾ ਵਸਦਾ ਪੰਜਾਬ, ਉਹੀ ਰੰਗਲਾ ਪੰਜਾਬ ਹੋਵੇ? ਔਰ ਉਹਦੇ ਲਈ ਅਸੀਂ ਉਹਨਾਂ ਕੋਲ ਕੋਈ ਭੀਖ ਨਹੀਂ ਮੰਗ ਰਹੇ ਕਿ ਸਾਨੂੰ ਕੋਈ ਪੈਕੇਜ ਦੇ ਦਿਓ, ਲੇਕਿਨ ਅਸੀਂ ਇੰਨਾ ਤੇ ਕਹਿ ਹੀ ਸਕਦੇ ਹਾਂ ਨਾ ਕਿ ਸਾਡਾ ਬਣਦਾ ਫੰਡ ਤਾਂ ਸਾਨੂੰ ਦੇ ਦਿਓ। ਲੇਕਿਨ ਜੇ ਉਹ ਨਹੀਂ ਵੀ ਦੇਣਗੇ ਤਾਂ ਵੀ ਮਾਨ ਸਰਕਾਰ, ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਹੜੇ ਪੰਜਾਬੀ ਲੋਕ ਨਾਲ ਹੈ, ਚਾਹੇ ਉਹ ਫਿਲਮ ਇੰਡਸਟਰੀ ਤੋਂ ਹੈ, ਚਾਹੇ ਉਹ ਸਿੰਗਿੰਗ ਇੰਡਸਟਰੀ ਤੋਂ ਹੈ, ਚਾਹੇ ਉਹ ਇੰਡਸਟਰੀਲਿਸਟ ਹੈ ਪੰਜਾਬ ਦੇ, ਚਾਹੇ ਉਹ ਵਪਾਰੀ ਆ, ਉਹ ਪੂਰੇ ਪੂਰੇ ਸਾਰੇ ਦੇ ਸਾਰੇ ਲੋਕ ਸਰਕਾਰ ਦੇ ਨਾਲ ਖੜੇ ਆ ਔਰ ਸਰਕਾਰ ਪੂਰੀ ਆਮ ਲੋਕਾਂ ਦੇ ਨਾਲ ਖੜੀ ਆ। ਤੁਸੀਂ ਦੇਖਣਾ, ਬਹੁਤ ਜਲਦੀ ਇਹ ਰਿਕਵਰੀ ਹੋਏਗੀ, ਬਹੁਤ ਜਲਦੀ ਸਰਹੱਦਾਂ ਦੇ ਉੱਤੇ ਜਿਹੜੇ ਬਾਰਡਰ ਲਾਈਨਸ ਦੇ ਉੱਤੇ ਪਿੰਡ ਆ, ਦੁਬਾਰਾ ਉਸੇ ਤਰ੍ਹਾਂ ਤੁਹਾਨੂੰ ਵਸਦੇ ਔਰ ਹੱਸਦੇ ਤੇ ਨੱਚਦੇ ਨਜ਼ਰ ਆਉਣਗੇ।
ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਹੋ, ਜਿੱਥੇ ਮੰਡੀ ਵੀ ਤੁਹਾਡੇ ਅੰਡਰ ਦੇ ਵਿੱਚ ਆਉਂਦੀ ਹੈ, ਕਿਉਂਕਿ ਪਿਛਲੇ ਦਿਨ ਜੇਕਰ ਗੱਲ ਕਰੀਏ ਤੇ ਹੜ੍ਹ ਦੀ ਮਾਰ ਵੱਜੀ ਤੇ ਡਿਸਟ੍ਰਿਕਟ ਪਠਾਨਕੋਟ ਦਾ ਵੀ ਕੋਈ ਕੋਨਾ ਨਾ ਅਜਿਹਾ ਬਚੇ ਜਿੱਥੇ ਪਾਣੀ ਨਾ ਉਤਰੇ। ਕੀ ਕੁਝ ਪੁਖਤਾ ਪ੍ਰਬੰਧ ਮੰਡੀ ਦੇ ਵਿੱਚ ਕੀਤੇ ਗਏ ਸੀਗੇ ਤੁਹਾਡੇ ਵੱਲੋਂ?
ਦੇਖੀਏ, ਸਾਡੇ ਵਿੱਚ ਇਦਾਂ ਕਿ ਪਾਣੀ ਦੀ ਜਿਹੜੀ ਮਾਰ ਆਉਂਦੀ ਹੈ, ਬਾਰਿਸ਼ ਦੇ ਕਾਰਨ ਆਉਂਦੀ ਹੈ, ਉੱਪਰੋਂ ਸਾਡਾ ਏਰੀਆ ਡਾਊਨ ਹੋਣ ਕਾਰਨ ਮੰਡੀ ਕਾਰਨ ਉੱਪਰੋਂ ਵੀ ਆਉਂਦਾ। ਇੱਕ ਸਾਡੇ ਕੋਲ ਕਾਰਪੋਰੇਸ਼ਨ ਦਾ ਸੀਵਰੇਜ ਵੀ ਓਵਰਫਲੋ ਕਰਦਾ, ਲੇਕਿਨ ਆਪਾਂ ਆਪਣੇ ਖੂਹ ਨੂੰ ਪ੍ਰੋਪਰ ਸਾਫ਼ ਕਰਵਾਇਆ ਹੋਏਗਾ। ਆਪਾਂ ਹਰ ਸਾਲ ਬਰਸਾਤਾਂ ਤੋਂ ਪਹਿਲਾਂ ਮੈਂ ਖੂਹ ਨੂੰ ਸਾਫ਼ ਕਰਵਾ ਦਿੰਦਾ, ਉੱਥੇ ਡਿਸਪੋਜ਼ਲ ਚੱਲਦੀ ਹੈ। ਅਗਰ ਪਿੱਛੋਂ ਪਾਣੀ ਦੀ ਮਾਰ ਨਾ ਵੱਜੇ ਤਾਂ 2-3 ਘੰਟੇ 'ਚ ਪਾਣੀ ਸਾਫ਼ ਹੋ ਜਾਏ, ਲੇਕਿਨ ਜਦੋਂ ਪਿੱਛੋਂ ਦਾ ਪਾਣੀ ਵੀ ਨਾਲ ਚੱਲਦਾ ਰਹਿੰਦਾ ਕੰਟੀਨਿਊ, ਤਾਂ ਉਹਨੂੰ 5-6 ਘੰਟੇ ਲੱਗ ਜਾਂਦੇ ਆ। ਜਿੱਦਾਂ ਹੀ ਬਾਰਿਸ਼ ਸ਼ੁਰੂ ਹੁੰਦੀ ਹੈ, ਡਿਸਪੋਜ਼ਲ we on ਹੋ ਜਾਂਦੀ ਹੈ, ਜਿਹੜੀ ਉਹਨਾਂ ਨੂੰ ਸਟਾਰਮ ਵਾਟਰ ਸੀਵਰੇਜ ਰਾਹੀਂ ਪਾਣੀ ਨੂੰ ਖਿੱਚਦੀ ਹੈ।
ਪਿਛਲੇ ਦਿਨ ਜੇਕਰ ਗੱਲ ਕੀਤੀ ਜਾਵੇ, ਪਹਿਲੇ ਦਿਨ ਤੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਉਹ ਸਰਹੱਦੀ ਪਿੰਡਾਂ ਵਿੱਚ ਦੌਰਾ ਕਰਦੇ ਪਏ ਆ। ਉੱਥੇ ਹੀ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਕਾਰਗੁਜ਼ਾਰੀ ਜਿਹੜੀ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਪਹਿਲਾ ਸੀਐਮ ਦੇਖਿਆ, ਮੈਂ ਤੇ ਚਲੋ ਇਸ ਵਕਤ ਮੈਂ ਹੁਣ ਇਹ ਸ਼ਬਦ ਕਹੂੰਗਾ ਤੇ ਕਹਿਣਾ ਕਿ ਰਾਜਨੀਤੀ ਨਾਲ ਜੁੜੇ ਹੋਏ ਦੇ ਸ਼ਬਦ ਹੈ। ਤੁਸੀਂ ਵੀ ਮੀਡੀਆ ਦੇ ਨਾਲ ਜੁੜੇ ਔਰ ਜਿਹੜੇ ਲੋਕ ਸੁਣ ਰਹੇ ਆ, ਉਹ ਵੀ ਸੱਚ ਔਰ ਝੂਠ ਦਾ ਫੈਸਲਾ ਕਰ ਹੀ ਲੈਂਦੇ ਆ। ਮੈਂ ਆਪਣੀ ਲਾਈਫ 'ਚ ਇੱਕ ਪਹਿਲਾ ਸੀਐਮ ਦੇਖਿਆ ਜਿਹੜਾ ਹਰ ਰੋਜ਼ ਲੋਕਾਂ 'ਚ ਜਾ ਕੇ ਵਿਚਰਦਾ, ਉਹਨਾਂ ਦੀ ਹਰ ਰੋਜ਼ ਪ੍ਰੋਬਲਮ ਸੁਣਦਾ। ਪਿਛਲੀਆਂ ਵੀ ਸਰਕਾਰਾਂ ਰਹੀਆਂ, ਦੋਨਾਂ ਪਾਰਟੀਆਂ ਨੇ ਪੰਜ ਪੰਜ ਵਾਰ ਦੀ ਸੱਤਾ ਹੰਢਾਈ ਹੈ, ਯਾਨੀ ਕਿ 30-30 ਸਾਲ ਤੋਂ ਉੱਤੇ ਵੱਧ ਰਾਜ ਕੀਤਾ। ਕਿੰਨੇ ਕਿੰਨਾ ਦੇ ਸੀਐਮ ਆਮ ਲੋਕਾਂ ਦੇ ਨਾਲ ਵਿਚਰਦੇ ਰਹੇ ਜਾਂ ਆਮ ਲੋਕਾਂ ਨੂੰ ਮਿਲਦੇ ਰਹੇ? ਜਦ ਦਾ ਹੜ੍ਹ ਦੀ ਪ੍ਰੋਬਲਮ ਪੰਜਾਬ ਦੇ ਅੰਦਰ ਮੁਸੀਬਤ ਆਈ ਆ, ਸੀਐਮ ਸਾਹਿਬ ਇੱਕ ਦਿਨ ਵੀ ਆਪਣੇ ਘਰੇ ਨਹੀਂ ਬੈਠੇ, ਲਗਾਤਾਰ ਦੌਰੇ ਤੇ ਦੌਰਾ ਕਰ ਰਹੇ ਔਰ ਜੋ ਹੋ ਪਾ ਰਿਹਾ, ਜਿੰਨਾ ਕੁ ਫੰਡ ਹੋ ਸਕਦਾ ਉਹ ਰਿਲੀਜ਼ ਕਰ ਰਿਹਾ।
ਕੀ ਲੱਗਦਾ ਕਿ ਪੰਜਾਬ ਨੂੰ ਮੁੜ ਤੋਂ, ਕਿਉਂਕਿ ਪੰਜਾਬੀਆਂ ਦੀ ਗੱਲ ਕੀਤੀ ਜਾਵੇ, ਪੰਜਾਬ ਉਹ ਸੂਬਾ ਜਿੱਥੇ ਬਾਕੀ ਸੂਬਿਆਂ ਤੇ ਜੇਕਰ ਕੋਈ ਆਫਤ ਪੈਂਦੀ ਹੈ ਤਾਂ ਹਿੱਕ ਠੋਕ ਕੇ ਖੜਦਾ। ਹੁਣ ਪੰਜਾਬੀ ਨੇ ਧੰਨ ਧੰਨ ਕਰਵਾਈ ਹੋਈ ਹੈ, ਜਿੱਥੇ ਪੰਜਾਬੀ ਜਿਹੜੇ ਚੜ੍ਹਦੇ ਕਲਾ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਨੇ। ਕੀ ਲੱਗਦਾ ਹੈ ਕਿ ਪੰਜਾਬ ਨੂੰ ਮੁੜ ਪਹਿਲਾਂ ਵਾਂਗੂ ਖੜਾ ਕਰਨ ਦੇ ਵਿੱਚ ਸਾਨੂੰ ਹਰੇਕ ਨਾਗਰਿਕ ਨੂੰ ਕਿਵੇਂ ਦਾ ਅੱਗੇ ਜਿਹੜਾ ਕੰਮ ਕਰਨਾ ਚਾਹੀਦਾ ਹੈ?
ਸਾਨੂੰ ਮੈਂ ਪਹਿਲਾਂ ਹੀ ਸ਼ਬਦਾਂ 'ਚ ਕਿਹਾ ਕਿ ਸਾਨੂੰ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਪਈ, ਪੰਜਾਬੀ ਹੀ ਪੰਜਾਬੀ ਲਈ ਖੜਾ।
ਔਰ ਜਿਹੜਾ ਪੰਜਾਬੀ ਸਾਡਾ ਸਮਰੱਥ ਹੈਗਾ, ਚਾਹੇ ਉਹ ਕੋਈ ਵੀ ਹੈ, ਚਾਹੇ ਉਹ ਸਿੰਗਰਸ ਹੈ, ਚਾਹੇ ਬਿਜ਼ਨਸਮੈਨ ਹੈ, ਹਰ ਤਰਫੋਂ ਆਪਣੀ ਤਰਫੋਂ ਪੂਰੀ ਮਦਦ ਕਰ ਰਿਹਾ। ਔਰ ਇਸ ਲਈ ਮੈਂ ਬੜੇ ਵਿਸ਼ਵਾਸ ਨਾਲ ਕਹਿਣਾ, ਸਰਕਾਰ ਔਰ ਇਹ ਲੋਕ ਮਿਲਕਰ ਬਹੁਤ ਜਲਦੀ ਪੰਜਾਬ ਨੂੰ ਉਸੇ ਪੈਰਾਂ ਦੇ ਉੱਤੇ ਖੜ੍ਹਾ ਕਰ ਦੇਣਗੇ ਜੋ ਅੱਜ ਤੋਂ ਫਲੱਡ ਆਉਣ ਤੋਂ ਪਹਿਲਾਂ ਪੰਜਾਬ ਸੀ।
ਓਕੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪੰਜਾਬੀਆਂ ਦੇ ਲਈ ਤੁਸੀਂ?
ਮੈਂ ਸਾਰਿਆਂ ਦਾ ਬਹੁਤ ਪਹਿਲੇ ਤਾਂ ਸ਼ੁਕਰੀਆ ਅਦਾ ਕਰੂੰਗਾ ਕਿ ਤੁਸੀਂ ਲੋਕ ਆਪਣੀ ਕੌਮ ਦੀ ਖਾਤਰ ਡਟੇ ਹੋਏ ਹੋ ਔਰ ਆਪਣੀ ਕੌਮ ਦੀ ਮਦਦ ਕਰ ਰਹੇ ਹੋ। ਔਰ ਇਸੇ ਤਰ੍ਹਾਂ ਸਰਕਾਰ ਵੀ ਜਿਸ ਤਰ੍ਹਾਂ ਆਪਣੀ ਪੰਜਾਬ ਸਟੇਟ ਦੀ ਰੱਖਿਆ ਕਰ ਰਹੀ ਹੈ ਜਾਂ ਉਹਨਾਂ ਦੇ ਲਈ ਜੋ ਵੀ ਸਹੂਲਤ ਨੂੰ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਉਹਦੇ ਨਾਲ ਨਾਲ ਜਿਹੜੇ ਲੋਕ ਅੱਗੇ ਵੱਧ ਕੇ ਪੰਜਾਬੀ ਲੋਕ ਮਦਦ ਕਰ ਰਹੇ ਆ, ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਸਾਰੇ ਆਪਣੇ ਆਪਣੇ ਸਮਰੱਥ ਵਿੱਚੋਂ, ਜਿੰਨਾ ਉਹਨਾਂ ਦੇ ਵਿੱਚੋਂ ਉਹਨਾਂ ਕੋਲ ਸਮਰੱਥ ਹੈਗਾ, ਚਾਹੇ ਉਹ 10 ਰੁਪਏ ਦਾ, ਚਾਹੇ 10 ਕਰੋੜ ਆ, ਜ਼ਰੂਰ ਪੰਜਾਬੀ ਲੋਕਾਂ ਦੀ ਮਦਦ ਕਰਨ। ਔਰ ਉਹਨਾਂ ਨੂੰ ਵੀ ਮੈਂ ਸੁਨੇਹਾ ਦੇਣਾ ਚਾਹੂੰਗਾ ਕਿ ਜਿਹੜੇ ਲੋਕ ਗਲਤ ਸ਼ਬਦਾਵਲੀ ਵਰਤ ਰਹੇ ਆ ਕਿ ਪੰਜਾਬ ਮੰਗਤਾ ਹੋ ਗਿਆ, ਪੰਜਾਬ ਕਦੀ ਮੰਗਤਾ ਨਹੀਂ ਹੋ ਸਕਦਾ। ਸਿਰਫ ਇੱਕ ਪੰਜਾਬੀ ਇੱਕ ਪੰਜਾਬੀ ਦੀ ਮਦਦ ਕਰ ਰਿਹਾ, ਏਦਾਂ ਦੀ ਸ਼ਬਦਾਵਲੀਆਂ ਨਾ ਵਰਤੋ। ਕੋਈ ਪੰਜਾਬ ਹਮੇਸ਼ਾ ਦਿੰਦਾ ਆਇਆ, ਇਹ ਮੰਗਤਾ ਨਹੀਂ ਹੋ ਸਕਦਾ। ਤੇ ਕਿਰਪਾ ਕਰਕੇ ਏਦਾਂ ਦੀ ਸ਼ਬਦਾਵਲੀਆਂ ਤੇ ਕੰਟਰੋਲ ਰੱਖੋ। ਇਹ ਸਿਰਫ ਮਦਦ ਹੈ ਇੱਕ ਦੂਸਰੇ ਦੀ, ਜੋ ਮੁਸੀਬਤ ਤੇ ਪੈਣ ਤੇ ਅਸੀਂ ਲੋਕ ਕਰਦੇ ਆ, ਬਸ।
ਇਹ ਸੀਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਿਕਾਸ ਸੈਣੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਪਾਰਟੀ ਦੇ ਵੱਲੋਂ ਜਿਹੜੀਆਂ ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਲਗਾਈਆਂ ਗਈਆਂ, ਬਾਖੂਬੀ ਜਿਹੜੀਆਂ ਡਿਊਟੀਆਂ ਉਹਨਾਂ ਦੀ ਨਿਭਾਈਆਂ ਗਈਆਂ। ਔਰ ਨਾਲ ਦੇ ਨਾਲ ਪੰਜਾਬ ਦੇ ਸੀਐਮ ਦੀ ਗੱਲਬਾਤ ਕਰੀਏ ਤੇ ਪੰਜਾਬ ਦੇ ਸੀਐਮ ਦੇ ਵੱਲੋਂ ਵੀ ਜਿਹੜਾ ਆਪਣੇ ਦਿਨ ਰਾਤ ਇੱਕ ਜੁਟ ਕੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਉੱਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਦੀ ਗੱਲਬਾਤ ਕਰੀਏ ਤੇ ਉਹ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਗੰਦੀ ਸ਼ਬਦਾਵਲੀ ਯੂਜ਼ ਕਰਦੇ ਪਏ ਨੇ ਕਿ ਪੰਜਾਬ ਮੰਗਤਾ ਹੈ, ਉਹ ਮੰਗਤਾ ਨਹੀਂ, ਕਿਉਂਕਿ ਪੰਜਾਬ ਤੇ ਜਿਹੜੀ ਉਹ ਮੁਸੀਬਤ ਪਈ ਹੈ, ਜਿੱਥੇ ਪੰਜਾਬ ਦੇ ਨਾਲ ਪੰਜਾਬੀ ਹੀ ਦੂਜੇ ਪੰਜਾਬੀ ਦੇ ਨਾਲ ਖੜਿਆ ਹੈ। ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਪਹਿਲਾਂ ਵਾਂਗੂ ਹੱਸਦਾ ਵਸਦਾ ਖੇਡਦਾ ਤੇ ਹਾਸੇ ਕਿਲਕਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਪਹਿਲਾਂ ਵਾਂਗੂ ਗੂੰਜਣਗੀਆਂ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।